ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਲਿਖਦੇ ਨੇ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਜਿਹੜਾ ਰਹਿਤਵਾਨ ਸਿੱਖ ਹੈ, ਉਹ ਮੇਰਾ ਅਸਲ ਸਿੱਖ ਹੈ। ਰਹਿਣੀ ਰਹੈ ਸੋਈ ਸਿੱਖ ਮੇਰਾ, ਸੌਖੇ ਸ਼ਬਦ ਹੈ, ਅਰਥ ਵੀ ਸੁਖੈਨ ਨੇ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਹੈ, ਉਹ ਮੇਰਾ ਮਾਲਕ ਹੈ, ਮੈਂ ਉਹਦਾ ਨੌਕਰ ਹਾਂ। ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿ ਕਿਉਂਕਿ ਰਹਿਤ ਬਿਨਾ ਦਰ ਚੋਟਾਂ ਖਾਵੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਵੀ ਲਿਖਦੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ। ਉਹ ਸਾਡਾ ਸਖਾ ਹੈ, ਉਹ ਸਾਡਾ ਮਿੱਤਰ ਹੈ। ਕਿਹੜਾ? ਜੇ ਗੁਰ ਕੇ ਭਾਣੇ ਵਿੱਚ ਆਵੈ। ਜਿਹੜਾ ਗੁਰੂ ਦੀ ਰਜ਼ਾ ਵਿੱਚ ਆ ਗਿਆ, ਜੇ ਜਿਹੜਾ ਗੁਰੂ ਦੇ ਹੁਕਮ ਨੂੰ ਮੰਨਣ ਲੱਗ ਪਿਆ, ਉਹ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਤੇ ਜੇ ਆਪਣੀ ਮਰਜ਼ੀ ਨਾਲ ਚੱਲੇ, ਉਹਨੂੰ ਕੀ ਕਹਿੰਦੇ ਆ ਜੀ? ਮਨਮੁਖ। ਆਪ ਹੁਦਰੇ ਨੂੰ ਮਨਮੁਖ ਲਿਖਿਆ, ਜਿਹੜਾ ਆਪਣੇ ਆਪ ਆਪਣੀ ਮਰਜ਼ੀ ਦੇ ਅਨੁਸਾਰ ਚੱਲਦਾ ਹੈ। ਸਤਿਗੁਰ ਕਹਿੰਦੇ ਸਾਡਾ ਸਖਾ ਮਿੱਤਰ ਭਾਈ ਉਹ ਹੈ ਜਿਹੜਾ ਗੁਰੂ ਦੀ ਰਜ਼ਾ ਵਿੱਚ ਚੱਲਦਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣਾ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਜੇ ਆਪਣੀ ਮਰਜ਼ੀ ਨਾਲ ਚੱਲੇਗਾ ਜਿਹੜਾ, ਸਤਿਗੁਰ ਕਹਿੰਦੇ ਰੱਬ ਨਾਲੋਂ ਟੁੱਟ ਜਾਏਗਾ ਤੇ ਆ ਰੱਬ ਨਾਲੋਂ ਟੁੱਟ ਕੇ ਜਮਾਂ ਦੇ ਰਾਹ ਪੈ ਜਾਏਗਾ। ਜਿਹੜਾ ਸਤਿਗੁਰਾਂ ਅੱਜ ਸ਼ਬਦ ਲਿਖਿਆ, ਉਹ ਫਿਰ ਸਤਿਗੁਰ ਕਹਿੰਦੇ ਜਮਾਂ ਦੇ ਰਾਹ ਪੈ ਜਾਵੇਗਾ। ਜਿਹੜਾ ਸਾਡਾ ਮਿੱਤਰ ਆ, ਉਹ ਤੇ ਰਜ਼ਾ ਵਿੱਚ ਚੱਲਣ ਵਾਲਾ। ਆਪਣਾ ਭਾਣਾ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਇਹ ਸਾਧ ਸੰਗਤ ਜਮਾਂ ਦੀਆਂ ਚੋਟਾਂ, ਜਿਵੇਂ ਮੂਲਾ ਖੱਤਰੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਸੰਗਤ ਕੀਤੀ ਜੀ, ਪਰ ਗੁਰੂ ਨਾਲ ਵਿਛੜ ਗਿਆ, ਗੁਰੂ ਨਾਲੋਂ ਟੁੱਟ ਗਿਆ। ਜਦੋਂ ਗੁਰੂ ਨਾਲੋਂ ਟੁੱਟਾ, ਫਿਰ ਦੇਖੋ ਕਿੰਨੀਆਂ ਸਦੀਆਂ, ਲਗਭਗ ਦੋ ਸਦੀਆਂ ਤੋਂ ਬਾਅਦ ਮੂਲਾ ਬਖਸ਼ਿਆ ਗਿਆ। ਮੂਲਾ ਤਾਂ ਬਖਸ਼ਿਆ ਗਿਆ ਕਿਉਂਕਿ ਗੁਰੂ ਕੀ ਸੰਗਤ ਕੀਤੀ ਸੀ, ਗੁਰੂ ਨਾਲ ਆਪਣਾ ਬਿਰਦ ਸੀਗਾ। ਸਤਿਗੁਰ ਕਹਿੰਦੇ ਵੇਖ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਹਾਂ, ਜਮਾਂ ਦੇ ਰਾਹ ਪੈ ਜਾਏਗਾ, ਚੋਟਾਂ ਖਾਣੀਆਂ ਪੈਣਗੀਆਂ।